ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਇੱਕ ਹੋਰ ਨਵੇਂ ਬਲੌਗ 'ਚ। ਸੋ ਜਿਹੜਾ ਅੱਜ ਦਾ ਬਲੌਗ ਹੈਗਾ, ਜਿਹੜਾ ਅਸੀਂ ਲੰਗਰ ਲਾਇਆ ਤਾ ਨਾ ਖਾਲਸਾ ਕਾਲਜ ਦੇ ਸਾਹਮਣੇ ਹੋਲੇ ਮਹੱਲੇ 'ਤੇ, ਸੋ ਉੱਥੇ ਸਾਡੇ ਚਾਚਾ ਜੀ ਰਹਿੰਦੇ ਹੈ ਰਣਜੀਤ ਸਿੰਘ ਫੌਜੀ। ਸੋ ਹੁਣ ਹੁਣੀ ਅਰਦਾਸ ਕਰਾਈ ਹੈ ਉੱਥਾ ਵੀ ਜਿਹੜਾ ਲੰਗਰ ਲਾਇਆ ਤਾ, ਲੰਗਰ ਦੀ ਅਰਦਾਸ ਵੀ ਅੱਗੇ ਤੇ ਹੋਰ ਵਧੀਆ ਹੋਊਗਾ। ਹੁਣ ਬੱਸ ਚੱਲੀ ਹੈ ਸਾਡੇ ਪਿੰਡ 'ਤੇ, ਉੱਥੇ ਜਾ ਕੇ ਹੁਣੀ ਸ਼ਾਇਦ ਸ਼ਾਇਦ ਤਾਂ ਜਾਂ ਤਾਂ ਫਿਰ ਕੇਸਗੜ੍ਹ ਹੋਵਾ ਜਾਂ ਤਾਂ ਸ਼ਹੀਦੀ ਬਾਗ ਸ਼ਾਇਦ ਉੱਥਾ ਹੋਵਾ। ਹੁਣ ਦਿੱਤੀ ਬੀਬੀ ਭੈਣਾਂ ਚੱਲੀ ਵੀ ਐ, ਤਾਂ ਉੱਥੇ ਜਾ ਕੇ ਹੁਣ ਅਰਦਾਸ ਹੋ ਰਹੀ ਹੈ, ਤਾਂ ਉੱਥੇ ਜਾ ਕੇ ਮਿਲਦੇ ਆ ਤੁਹਾਨੂੰ। ਗੁਰਦੁਆਰਾ ਹੈ, ਦੇਖ ਲਓ ਗੁਰਦੁਆਰਾ ਸਾਹਿਬ ਹੈ, ਅੰਦਰ ਅਰਦਾਸ ਹੋ ਗਈ ਹੈ। ਸੋ ਜਿਹਨੇ ਜਾਣਾ ਹੈ ਦੇਖਦੇ ਹਾਂ, ਹੁਣ ਜਾ ਕੇ ਦੇਖਦੇ ਹਾਂ ਉੱਥੇ ਕਿਆ ਬਣਦਾ ਜੀ। ਭੈਣਾਂ ਚੱਲੀਆਂ ਬੱਸ 'ਚ ਬੈਠ ਕੇ। ਸਾਡੇ ਚਾਚਾ ਜੀ, ਹੋਰ ਜੀ?
ਠੀਕ ਹੈ।
ਠੀਕ ਹੈ। ਲਓ ਬਈ ਸੇਵਾ। ਇੱਕ ਆਹ ਮੁੰਡਾ ਏ, ਬਾਕੀ ਜੱਸੂ ਆਣੇ ਵਾਲਾ, ਜੱਸੂ ਜੱਸੂ ਜੱਸੂ। ਹੁਣ ਵੀ ਰਸ਼ ਪੂਰਾ। ਅਨੰਦਪੁਰ ਸਾਹਿਬ ਪੁੱਜ ਗਏ। ਲੈ ਬਈ ਲੋਕ ਆਈ ਜਾਂਦੇ ਜਾਈ ਜਾਂਦੇ, ਰਸ਼ ਪੂਰਾ ਬਈ। ਉਹ ਨਿਹੰਗ ਸਿੰਘ ਬੈਠੇ ਆ ਰੰਗੇ ਵੇ। ਸੋ ਇਹ ਬਾਬਾ ਜੀ ਆ ਸਾਡੇ ਰਣਜੀਤ ਸਿੰਘ ਜੀ। ਹੁਣ ਇਹ ਆ ਗਏ, ਫਿਰ ਕੇਸਗੜ੍ਹ ਸਾਹਿਬ ਪਹਿਲਾਂ ਅਰਦਾਸ ਹੋਣੀ ਹੈ। ਸੋ ਇੱਧਰ ਫਿਰਦੇ ਇਹ। ਠੀਕ ਹੈ। ਰੌਣਕਾਂ ਤਾਂ ਹਜੇ ਵੀ ਹੈਗੀਆਂ। ਹਾਂ ਬਈ,
ਹਾਂਜੀ ਹਾਂਜੀ।
ਖੋਲਣ ਲੱਗ ਪਏ ਤਾਂ ਸੰਗਤ ਹੋਰ ਆਉਂਦੀ ਹੈ ਪਿੱਛੇ।
ਇੱਕ ਗੱਲ ਮੰਨਨੀ।
ਮੇਲ ਲਏ ਸੁਖ ਦਾਤਾ,
ਆਪ ਮਿਲਿਆ ਘਰ ਆਏ, ਆਪ ਮਿਲਿਆ ਘਰ ਆਏ। ਨਾਨਕ ਕਾ ਮਨ ਸਦਾ ਸੁਹਾਗਾ।
ਹੂੰ ਆਪਣੀ ਸੰਗਤ ਆ ਬੈਠੀ ਹੈ। ਚਲੋ ਫੋਟੋ ਹੋਣ ਲੱਗੀ, ਕਹਿੰਦੇ ਫੋਟੋ ਕਰਾਣੀ।
ਕੋਈ ਜਨ ਹਰ ਸਿਉ
ਤੇ ਆਪਣੀ ਸੰਗਤ ਆ ਖੜੀ ਹੈ। ਇਹ ਸੰਗਤ ਦੀ ਫੋਟੋ ਸ਼ੂਟ ਹੋਈ। ਸਤਿ ਸ੍ਰੀ ਅਕਾਲ। ਬਾਕੀ ਟਰੈਕਟਰ ਤਾਂ ਚਲੇ ਗਏ, ਆਹ ਵਾਲਾ ਟਰੈਕਟਰ ਖੜੇ ਵਾਲਾ ਹੈ ਤੇ ਮੈਂ ਬਹੁਤ ਬੜਾ ਲਾਇਆ ਬੈਨੇ। ਵਾਹ ਜੀ ਵਾਹ। ਹੁਣ ਗੁਰਦੁਆਰਾ ਆਨੰਦਗੜ੍ਹ ਸਾਹਿਬ ਆਏ, ਪਰ ਇੱਧਰ ਪੁਰਾਣੀ ਇਮਾਰਤ, ਇਤਿਹਾਸ ਹੈ, ਪੜ੍ਹ ਲਿਓ ਜੀ।
ਖਾਸ ਪਾਕਿਸਤਾਨ ਵਾਸਤੇ ਸਿੱਖ ਭਾਈ।
ਵੀਡੀਓ ਰੋਕ ਕੇ ਪੜ੍ਹ ਸਕਦੇ ਹੋ ਜੀ ਤੁਸੀਂ ਇਤਿਹਾਸ। ਅਰਦਾਸ ਹੋ ਰਹੀ ਹੈ ਆਨੰਦਗੜ੍ਹ ਸਾਹਿਬ 'ਚ। ਲਓ ਜੀ, ਸ਼ਹੀਦੀ ਬਾਗ ਆ ਗਏ ਜੀ।
ਤੇਰਾ ਯਾਰ ਭੂਖੇ ਭਗਤ ਨ ਕੀਜੈ, ਯਹ ਮਾਲਾ ਆਪਣੀ ਲੀਜੈ। ਜੀਉ ਮੰਗਉ ਸੰਤਨ ਰੇਨਾ, ਮੈਂ ਨਾਹੀ ਕਿਸੀ ਕਾ ਦੇਨਾ। ਮਾਧੋ ਕੈਸੀ ਬਨੈ, ਦਇਆਲ ਕੈਸੀ ਬਨੈ, ਤੁਮ ਮਮ ਸੰਗੇ ਆਪਣਾ ਨਿਰਤ ਦਿਖਾਵੈ। ਕੀ ਧੁਨ ਘੰਟਨ ਕੀ ਕਰ ਫੂਲਨ ਕੀ ਪਰ ਖਬਰ ਖਾਵੈ। ਆਰਤੀ ਕੋਟ ਕਰ ਸੁਰ ਸੁੰਦਰ ਪੇਖ ਪੁਰੰਦਰ ਕੇ ਬਲ ਜਾਵੈ। ਦਰਸ਼ਨ ਲਗੈ ਪ੍ਰਦਛੀ ਬਜਗਾਇਓ, ਫੂਲ ਸੁਗੰਧ ਸੁਵੱਛ ਦਰਸ਼ਨ ਸੱਚਖੰਡ ਵਸੈ ਨਿਰੰਕਾਰਾ। ਰਾਜ ਮੋਰਿਓ ਆਇਆ ਸਭੇ ਪੌੜੀਆਂ ਤੇਰੀ ਵਡਿਆਈ ਕੋਈ ਨਾਉ ਨ ਜਾਣੈ ਤੇਰਾ ਵਾਹਿਗੁਰੂ।
ਵਾਹਿਗੁਰੂ ਬੋਲਣਾ ਸਤਿ ਦੀਆਂ ਦਾਤਾਂ ਨਾਲ ਨਿਵਾਜ ਦਿਓ ਪਾਤਸ਼ਾਹ ਜੀਓ। ਦਰ ਘਰ ਦੇ ਸੇਵਕ ਨਗਰ ਵੈਸਾਂ ਤੋਂ ਸੰਗਤਾਂ ਸ਼ੁਕਰਾਨਾ ਕਰਦੀਆਂ, ਕਿਰਪਾ ਕਰਨੀ ਪਾਤਸ਼ਾਹ, ਸਰਬੱਤ ਦਾ ਹੀ ਭਲਾ ਕਰਨਾ, ਕਿਰਪਾ ਕਰਕੇ ਲੱਜਿਆ ਰੱਖ ਲੈਣੀ ਮਹਾਰਾਜ ਸਾਹਿਬ ਜੀਓ। ਨਿਸ਼ਚਲ ਇਕ ਰਸ ਪ੍ਰੇਮਾ ਭਗਤੀ।
ਚਲਾਇਓ ਪੰਥਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ ਗ੍ਰੰਥ ਦੇ ਮਾਨੀਐ ਪ੍ਰਗਟ ਗੁਰਾਂ ਕੀ ਦੇਹ।
ਕੋ ਮਿਲਿਓ ਜੈ
ਖੋਜ ਸ਼ਬਦ ਮੈਂ ਲੇਹ।
ਰਾਜ ਕਰੇਗਾ
ਖਾਲਸਾ ਆਕੀ ਰਹੇ ਨ ਕੋਏ।
ਹੋਏ
ਸੰਗ ਲੈਂਗੇ ਬਚੇ ਸ਼ਰਨ ਕਲਗੀ ਸੋ ਸੀਸ ਸੋ ਹਮਾਰੀ ਰਛਿਆ ਕਰੇ ਗੁਰ ਕਲਗੀ ਧਾਰ ਜਗਦੀਸ਼।
ਵਾਹਿਗੁਰੂ ਨਾਮ
ਜਹਾਜ ਹੈ ਚੜੇ ਸੋ ਤਰੈ ਪਾਰ, ਜੋ ਸ਼ਰਧਾ ਕਰ ਸੇਵੰਦ ਵਾਹਿਗੁਰੂ ਪਾਰ ਉਤਾਰਨ ਹਾਰ।
ਕਰ ਸੇਵੰਦ
ਵਾਹਿਗੁਰੂ ਪਾਰ ਉਤਾਰਨ ਹਾਰ।
ਤਰੰਗ ਜਾਵੇ ਫਤਿਹ ਪਾਵੇ ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ। ਰੱਖ ਲਿਓ ਬਿਰਦ ਬਾਣੇ ਦੀ ਲਾਜ। ਤਬੀਓ ਸ਼ਹੀਦੋ ਸਿੰਘੋ ਸਦਾ ਗੁਰੂ ਖਾਲਸੇ ਸਿੰਘ ਸਾਹਿਬ ਜੀ ਕੋ ਸਤਿ ਸ੍ਰੀ ਅਕਾਲ।
ਫੌਜਾਂ ਦੇ ਮਾਲਕੋ
ਸਤਿਗੁਰੂ ਫੌਜਾਂ ਰੱਖਣੀਆਂ ਤਿਆਰ ਬਰ ਤਿਆਰ। ਜੀਓ ਆਪ ਜੀ ਦਾ ਖਾਲਸਾ ਜਪੇ ਅਕਾਲ ਹੀ ਅਕਾਲ।
ਖਾਲਸੇ ਦੀ ਹਰ ਮੈਦਾਨ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਸ਼ਲੋਕ। ਏ ਮਨ ਹਰ ਜੀ ਧਿਆਏ ਤੂੰ, ਇੱਕ ਮਨ ਇੱਕ ਚਿਤ ਭਾਏ। ਹਉ।
ਸ਼ਹੀਦੀ ਬਾਗ ਦੇ ਹੈਡ ਗ੍ਰੰਥੀ ਸਾਹਿਬ ਬਾਬਾ ਬੀਰਬਲ ਜੀ, ਆਪਣੇ ਅੰਮ੍ਰਿਤਪਾਲ ਦੇ ਉਸਤਾਦ, ਅ- ਆਪਣੇ ਅੰਮ੍ਰਿਤਪਾਲ ਵਿੱਦਿਆ ਲੈ ਰਹੇ ਬਾਬਾ ਜੀ ਉਹਨਾਂ ਤੋਂ। ਕੋਈ ਨਹੀਂ, ਕੋਈ ਨਹੀਂ, ਕਰ ਲਓ, ਕਰ ਲਓ ਦਰਸ਼ਨ ਕਰ ਲਓ।
ਮੇਰੇ ਸਰ ਪੁਰਾਣੀ ਹੈ? ਕਿੱਦਾਂ ਪੁਰਾਣੀ ਹੈ?
ਇਹ ਕਢਾਈ ਹੋਈ ਸੋਲਾਂ ਸਤਾਰਾਂ ਸਾਲ ਚ ਪੁਰਾਤਨ।
ਅੱਛਾ, ਪੁਰਾਣੀ ਕਢਾਈ ਜਿਹੜੀ ਪੁਰਾਤਨ।
ਆ ਜੀ ਦੇਖੋ। ਲੋ ਆ ਜਾਓ, ਜਾਓ ਤੇ।
ਜਿਹੜਾ ਤੁਸੀਂ ਇਹ ਚੋਰ ਸਾਹਿਬ ਦੇਖ ਰਹੇ ਹੋ, ਇਹ ਵੀ ਸੋਨੇ ਦੇ ਹੈ। ਜੋ ਇਹ ਗ੍ਰੰਥ ਸਾਹਿਬ ਹੈ ਨਾ, ਇਹਦੇ ਵਿੱਚ ਪੂਰਾ ਗ੍ਰੰਥ ਸਾਹਿਬ ਲਿਖਿਆ ਵਾ ਹੈ ਇਹਦੇ ਵਿੱਚ, ਠੀਕ ਹੈ ਜੀ। ਸੋ ਉਧਰ ਪਰਲੇ ਪਾਸਾ ਹੈਗੇ ਜਿਹੜੇ ਇਹ ਚੋਰ ਸਾਹਿਬ ਆ, ਇਹ ਚਾਂਦੀ ਦੇ ਹੈ। ਇਹ ਬਹੁਤ ਮਿਹਨਤ ਲਾ ਕੇ ਬਣੀ ਆ। ਆਹ ਕਢਾਈ ਬਹੁਤ ਟਾਈਮ ਬਾਅਦ ਬਣੀ ਹੈ ਕਹਿੰਦੇ ਇੱਦਾਂ ਦੀ, ਠੀਕ ਹੈ ਜੀ। ਸੋ ਲੋ ਅੱਜ ਦਾ ਬਲੌਗ ਤੁਹਾਨੂੰ ਕਿੱਦਾਂ ਦਾ ਲੱਗਿਆ ਲਾ ਤਾਂ ਲਾਈਕ, ਕਮੈਂਟ, ਸ਼ੇਅਰ ਕਰਕੇ ਦੱਸਿਓ ਜੀ। ਪਰ ਇੱਥੇ ਆ ਕੇ ਨਾ ਐਂ ਲੱਗਦਾ ਵੀ ਕਿਸੇ ਹੋਰ ਹੀ ਦੁਨੀਆ 'ਚ ਪੁੱਜਦੇ ਜਦ ਆਰਤੀ ਹੁੰਦੀ ਤੀ। ਬਹੁਤ ਵਧੀਆ ਸੰਗਤ ਹੋ ਜਾ ਰਹੀ ਹੈ ਜੀ। ਸੋ ਅੱਜ ਦਾ ਬਲੌਗ ਇੰਨਾ ਕੁ। ਧੰਨਵਾਦ ਵੀਡੀਓ ਦੇਖਣ ਵਾਸਤੇ ਜੀ। ਕਿਸੇ ਹੋਰ ਵੀਡੀਓ 'ਚ ਮਿਲਾਂਗੇ ਤੁਹਾਨੂੰ। ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ, ਠੀਕ ਹੈ ਜੀ।